ਅ, ਸਾਡੇ ਵੱਲੋਂ ਸਾਰੀ ਤਿਆਰੀਆਂ ਮੁਕੰਮਲ ਹੋ ਗਈਆਂ। ਅੱਜ ਲਾਸਟ ਸਟੇਜ ਤੇ ਪੋਲਿੰਗ ਪਾਰਟੀ ਸਾਡੀ ਡਿਸਪੈਚ ਹੋ ਜਾਣੀ ਹੈ। ਹਰ ਪੋਲਿੰਗ ਬੂਥ ਤੇ ਹੀਟ ਵੇਵ ਵਾਸਤੇ ਮੁਕੰਮਲ ਪ੍ਰਬੰਧ ਕੀਤੇ ਗਏ ਹਨ। ਇਹਦੇ ਇਲਾਵਾ ਵੀ ਸਾਰੇ ਸਿਕਿਉਰਿਟੀ ਅਰੇਂਜਮੈਂਟਸ ਤੇ ਕੁਝ ਅਸੀਂ ਮਾਡਲ ਪੋਲਿੰਗ ਬੂਥਸ ਬਣਾਉਂਦੇ ਹਾਂ ਤਾਂ ਕਿ ਅ, ਇੱਕ ਥੋੜੀ ਜਿਹੀ ਕੁਝ ਇਨੋਵੇਟਿਵ ਉਹਦੇ 'ਚ ਸਾਡੀ ਕੋਸ਼ਿਸ਼ ਰਹਿੰਦੀ ਹੈਗੀ, ਜਿਹਦੇ 'ਚ pink booth, youth booth, green booth ਜਿਹੜਾ ਇਸ ਵਾਰ ਅਸੀਂ ਐਡੀਸ਼ਨ ਕੀਤਾ ਹੈਗਾ, ਤੇ ਯੂਥ ਬੂਥ ਹੁੰਦੇ ਹੈਗੇ, ਤੇ ਮੈਡੀਕਲ ਫੈਸਿਲਿਟੀਜ਼ ਤੇ ਸਾਰੀ ਫੈਸਿਲਿਟੀ ਸਹੂਲੀਅਤ ਬੂਥਾਂ ਤੇ ਅਸੀਂ ਕੋਸ਼ਿਸ਼ ਕੀਤੀ ਹੈਗੀ ਕਿ ਇਹ ਵੀਲ ਚੇਅਰ ਇੱਕ ਇੱਕ ਰਹਿਣ। ਅਤੇ ਸਾਰਿਆਂ ਨੂੰ ਸਾਡੇ ਵੱਲੋਂ ਇੱਕੋ ਹੀ ਬੇਨਤੀ ਹੈਗੀ ਕਿ ਸਾਡੇ ਇੰਤਜ਼ਾਮ ਪੂਰੇ ਹੈਗੇ, ਵੱਧ ਤੋਂ ਵੱਧ ਸਾਰੇ ਆਪਣੇ ਵੋਟ ਦੀ ਵਰਤੋਂ ਕਰਨ। All and congratulate all ਕਿ ਕਾਫੀ ਵਧੀਆ ਆਪਾਂ ਜਿੰਨੀ ਵੀ ਕਵਰੇਜ ਹੋਈ ਫॉर ਆਰ ਸਿਟੀ ਐਂਡ ਡਿਸਟ੍ਰਿਕਟ। ਹਾਂਜੀ।
ਸ਼ੁਕਰ ਹੈ ਮੈਡਮ, ਅਸੀਂ ਕੋਆਪਰੇਟਿਵ ਹੈ। Thank you.
ਚਲਿਏ, you are most welcome. Basically ਅੱਜ ਦੀ ਪੀਸੀ ਦਾ ਪਰਪਸ ਇਹੀ ਸੀਗਾ ਕਿ ਹੁਣ ਲਾਸਟ ਚੌਵੀ ਆਵਰਸ ਸਟਾਰਟ ਹੋ ਗਏ ਹੈ, ਅਠਤਾਲੀ ਆਵਰਸ ਵਿੱਚ ਹਾਂ ਆਪਾਂ, ਕਿਉਂਕਿ ਕਲੋਜ਼ ਆਫ ਪੋਲ the time ਜਿਹੜਾ ਛੇ ਪੀ ਐਮ ਹੈ, ਉਹ ਅਸੀਂ ਲੈਂਦੇ ਆ। ਤੇ ਤੁਹਾਡੇ ਮੀਡੀਅਮ ਰਾਹੀਂ ਅਸੀਂ ਇਹ ਬੇਨਤੀ ਕਰਨਾ ਚਾਹੁੰਦੇ ਆ ਸਾਰੇ ਵੋਟਰਸ ਨੂੰ ਜਿੰਨੇ ਹੈਗੇ ਕਿ ਜੀ ਵੱਧ ਤੋਂ ਵੱਧ ਆਪਣੇ ਵੋਟ ਦੀ ਵਰਤੋਂ ਆਪਾਂ ਕਰੀਏ and maximum voter turn out ਆਪਣੀ ਹੋਈ। ਤੇ ਇੱਕ ਛੋਟਾ ਜਿਹਾ ਬਰੀਫ ਸਾਡੇ ਅਰੇਂਜਮੈਂਟਸ ਦਾ ਕਿ ਤਾਂ ਕਿ ਉਹ ਸਾਰਿਆਂ ਅ, ਨੂੰ ਇੱਕ ਵਾਰੀ ਪਤਾ ਹੋ ਕਿ ਹੁਣ ਕੀ ਕੀ ਰੈਸਟ੍ਰਿਕਸ਼ਨਸ ਹੈਗੇ ਤੇ ਹੁਣ ਤੱਕ ਕੀ ਕੀ ਕੀਤਾ ਹੈਗਾ ਤੇ ਪੋਲ ਡੇ ਵਾਸਤੇ ਸਾਡੀ ਕੀ ਤਿਆਰੀ ਹੈਗੀ ਹੈ। ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਹੈਗਾ, ਅਨੰਦਪੁਰ ਸਾਹਿਬ ਪੀਸੀ ਚ ਨੌ ਅਸੈਂਬਲੀ ਕਨਸਟੀਟੂਐਂਸੀਜ਼ ਆਉਂਦੀਆਂ ਹੈਗੀਆਂ, ਚਾਰ ਆਪਣੇ ਜ਼ਿਲ੍ਹੇ ਆਉਂਦੇ ਹੈਗੇ। ਤਾਂ ਇਹਦੇ ਵਿੱਚੋਂ ਪੰਦਰਾਂ ਹਜ਼ਾਰ ਦੇ ਕਰੀਬ ਪੀਡਬਲਯੂਡੀ ਵੋਟਰਸ ਹੈਗੇ। ਸਾਰਿਆਂ ਵਾਸਤੇ ਅ, ਇੱਕ ਤਾਂ ਸਾਰਿਆਂ ਨੂੰ ਸਦਾ ਬੇਨਤੀ ਕੀਤੀ ਜਾਂਦੀ ਹੈ ਕਿ ਸਾਰੇ ਵੱਧ ਚੜ੍ਹ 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 ਕੇ ਵੋਟ ਪਾਉਣ। ਤੇ ਇਸ ਦੇ ਨਾਲ ਹੀ ਨਾਲ ਜਿਹੜੇ ਹੁਣ ਤੱਕ ਦੇ ਸਾਡੇ ਇੰਤ- ਇੰਤਜ਼ਾਮ ਅਸੀਂ ਕੀਤੇ ਹੋਏ ਹੈਗੇ ਕਿ ਜੀ ਇੰਟਰ ਸਟੇਟ ਨਾਕਾਸ ਸਾਡੇ ਲੱਗੇ ਹੋਏ ਹੈਗੇ ਗਿਆਰਾਂ, ਸਾਡੇ ਇੰਟਰ ਡਿਸਟ੍ਰਿਕਟ ਨਾਕਾਸ ਲੱਗੇ ਹੋਏ ਹੈਗੇ, ਐਫਐਸਟੀ, ਐਸਐਸਟੀ ਜਿਹੜੀ ਟੋਟਲ ਟੀਮਾਂ ਹੈਗੀ ਜ਼ਿਲ੍ਹੇ 'ਚ ਕਾਫੀ ਵਿਜ਼ਨ ਹੁਣ ਵੱਧ ਗਈ ਹੈ। ਤਾਂ ਪਬਲਿਕ ਵਾਸਤੇ ਵੀ, ਕਿਉਂਕਿ ਕਈ ਵਾਰੀ ਲੋਕਾਂ ਨੂੰ ਲੱਗਦਾ ਹੈਗਾ ਕਿ ਹਰਾਸਮੈਂਟ ਹੈ, ਬਟ ਇਲੈਕਸ਼ਨ ਦਾ ਹੁਣ ਆਖਰੀ ਪੜਾਅ ਹੈਗਾ ਔਰ ਲਾਸਟ ਜਿਹੜਾ ਐਸਓਪੀ ਹੁੰਦਾ ਹੈਗਾ ਅਠਤਾਲੀ ਘੰਟੇ 'ਚ, ਉਹਦੇ 'ਚ ਕਾਫੀ ਰਿਸਟ੍ਰਿਕਸ਼ਨਸ ਹੋ ਜਾਂਦੀਆਂ ਹੈਗੀਆਂ। ਹੁਣ ਜਿਵੇਂ ਕਿ ਸਾਇਲੈਂਸ ਪੀਰੀਅਡ ਸ਼ੁਰੂ ਹੋ ਗਿਆ ਹੈਗਾ, ਕੈਂਪੇਨਿੰਗ ਤੇ ਰੋਕ ਹੋ ਗਈ ਹੈ। ਜਾਣਾ ਹੈਗਾ ਤਾਂ ਫੋਨ ਸੌ ਮੀਟਰ ਦੇ ਦਾਇਰੇ 'ਚ ਫੋਨ ਨਹੀਂ ਯੂਜ਼ ਹੁੰਦਾ ਤੇ ਦੋ ਸੌ ਮੀਟਰ ਦੇ ਅੰਦਰ ਅੰਦਰ ਜੋ ਹੈ ਗੱਡੀਆਂ ਦੀ ਵਰਤੋਂ ਤੇ ਪਾਬੰਦੀ ਹੁੰਦੀ ਹੈਗੀ। ਇਹਦੇ ਨਾਲ ਹੀ ਨਾਲ ਜਨਰਲ ਰਿਸਟ੍ਰਿਕਸ਼ਨਸ ਜਿਹੜੇ ਹੁੰਦੇ ਇਲੈਕਸ਼ਨ ਵਾਸਤੇ ਅਸੀਂ ਵੀ ਬਹੁਤ ਮਿਹਨਤ ਕੀਤੀ ਹੈਗੀ ਤੇ ਤੁਸੀਂ ਸਾਡੇ ਇੱਕ ਰਿਸਪੌਂਸਿਬਲ ਸਿਟੀਜ਼ਨ ਹੋ ਕੇ ਆਪਣੀ ਵੋਟ ਦੀ ਵਰਤੋਂ ਕਰੋ। ਤੇ ਲਾਸਟ ਆਵਰਸ ਵਿੱਚ ਸਾਰਿਆਂ ਨੂੰ ਪਤਾ ਹੈਗਾ ਜਿਹੜੇ ਇੱਕ ਸੌ ਛੱਬੀ ਜਾਂ ਰਿਪਰੈਜ਼ੈਂਟੇਸ਼ਨ ਆਫ ਪਬਲਿਕ ਐਕਟ ਹੈ ਕਿ ਜੋ ਐਗਜ਼ਿਟ ਪੋਲਸ ਹੋ ਗਈ ਹੈ, ਪੋਲਸ ਬਾਰੇ ਵੀ। ਤੇ ਇਸ ਦੇ ਨਾਲ ਹੀ ਨਾਲ ਮੈਂ ਸਾਰਿਆਂ ਨੂੰ ਇਹ ਵੀ ਦੱਸਣਾ ਚਾਹਾਂਗੀ ਕਿ ਜਿਹੜੇ ਮਾਡਲ ਬੂਥ, ਪੋਲਿੰਗ ਬੂਥਸ ਅਸੀਂ ਬਣਾਏ ਆ, ਕੁਝ ਉਹਨਾਂ ਦੀ ਛੋਟੀ ਛੋਟੀ ਝਲਕ ਅਸੀਂ ਵਿੱਚ ਵਿਚਕਾਰ ਸ਼ੇਅਰ ਵੀ ਕਰਦੇ ਰਹੇ ਹਾਂ ਕਿ ਵੋਟਰਸ ਵਾਸਤੇ ਜਿਹੜੇ ਇੰਤਜ਼ਾਮ ਕੀਤੇ ਹੈਗੇ, ਪਿੰਕ ਬੂਥਸ ਜਿਹੜੇ ਹੈਗੇ ਜਿੱਥੇ ਸਿਰਫ ਵਿਮਨ ਪਰਸਨਲ ਔਰ ਸਿਕਿਉਰਿਟੀ ਦੇ ਵਿੱਚ ਜਿਹੜੇ ਇੰਤਜ਼ਾਮਾਤ ਹੈਗੇ ਉਹ ਵੀ ਵਿਮਨ ਲੈਡ ਹੈਗੇ, ਯੂਥ ਬੂਥ, ਪੀਡਬਲਯੂਡੀ ਬੂਥ, ਤਾਂ ਕਿ ਸਾਰੇ ਤਰੀਕੇ ਦੀ ਸਹੂਲੀਅਤ ਬੂਥ ਤੇ ਹੋਣ।
ਅਸੀਂ ਕੋਸ਼ਿਸ਼ ਕੀਤੀ ਹੈਗੀ ਕਿ ਹਰ ਬੂਥ ਤੇ ਔਰ ਹਰ ਲੋਕੇਸ਼ਨ ਤੇ ਇੱਕ ਇੱਕ ਵੀਲ ਚੇਅਰ, ਕੋਈ ਸੀਨੀਅਰ ਸਿਟੀਜ਼ਨ ਹੈ ਜਾਂ ਉਹਨਾਂ ਵਾਸਤੇ ਉੱਥੇ ਰਹਿਣ। ਹੀਟ ਵੇਵ ਨੂੰ ਦੇਖਦੇ ਹੋਏ ਕਾਫੀ ਅਸੀਂ ਇੰਤਜ਼ਾਮਾਤ ਕੀਤੇ ਹੈਗੇ ਕਿ ਜੀ ਉੱਥੇ ਹੀ ਆਪਣੇ ਪੱਖੇ ਵਗੈਰਾ ਔਰ ਜੋ ਸ਼ਰਬਤ ਹੈ ਜਾਂ ਛਬੀਲ ਵਗੈਰਾ ਲਗਾ ਕੇ ਮੈਡੀਕਲ ਦੇ ਵੀ ਇੰਤਜ਼ਾਮ ਕੀਤੇ ਹੈਗੇ। ਤਾਂ ਇਹ ਸਾਰੇ ਸਾਡੇ ਇੰਤਜ਼ਾਮ ਵੋਟ ਪਾਉਂਦੇ ਹਨ, ਕਿਉਂਕਿ VOTING ਸੱਤ ਵਜੇ ਤੋਂ ਸ਼ੁਰੂ ਹੋ ਜਾਣੀ ਹੈਗੀ, ਤਾਂ ਕਾਫੀ ਵਧੀਆ ਰਹੂਗਾ, ਕਿਉਂਕਿ ਉਸ ਟਾਈਮ ਤੇ ਮੌਸਮ ਵੀ ਠੰਡਾ ਹੈ। ਜਿਵੇਂ ਕਿ ਸਾਰਿਆਂ ਨੂੰ ਪਤਾ ਹੈਗਾ ਕਿ ਹੀਟ ਵੇਵ ਦਾ ਕਾਫੀ ਇਸ ਟਾਈਮ ਤੇ ਆਪਾਂ ਸਾਰੇ ਹੀ ਦੇਖ ਰਹੇ ਹਾਂ ਕਿ ਕਾਫੀ ਕਹਿਰ ਹੈਗਾ। ਤਾਂ ਇਸ ਦੇ ਨਾਲ ਹੀ ਨਾਲ ਸਾਡੀ ਅੱਜ ਪੋਲਿੰਗ ਪਾਰਟੀ ਸਾਰੀ ਡਿਸਪੈਚ ਹੋ ਜਾਣੀਆਂ ਹੈਗੀਆਂ, ਆਪਣੀ ਆਪਣੀ ਲੋਕੇਸ਼ਨਸ ਤੇ ਚਲੀ ਜਾਣੀਆਂ ਹੈ। ਕੱਲ੍ਹ ਨੂੰ ਜਿਹੜਾ ਹੈਗਾ ਪੋਸਟ ਪੋਲ ਜਦੋਂ ਵੀ ਖਤਮ ਹੁੰਦਾ ਹੈਗਾ, ਸਾਰੇ ਰਿਸੀਟ ਸੈਂਟਰਸ ਤੇ ਆ ਜਾਣਗੇ ਤੇ ਦੋ ਤਾਰੀਖ ਨੂੰ ਸਕਰੂਟਨੀ ਹੋਣੀ ਹੈ। ਚਾਰ ਨੂੰ ਅਗੇਨ ਕਾਊਂਟਿੰਗ ਡੇ ਹੈਗਾ, ਉਹਨੂੰ ਵੀ ਡਰਾਈ ਡੇ ਘੋਸ਼ਿਤ ਕੀਤਾ ਜਾ ਚੁੱਕਿਆ ਹੈਗਾ ਤੇ ਚਾਰ ਤਾਰੀਖ ਨੂੰ ਕਾਊਂਟਿੰਗ ਹੈਗੀ। ਸਾਡੇ ਸਿਕਿਉਰਿਟੀ ਦੇ ਸਾਰੇ ਕਨਸਟੀਟੂਐਂਸੀ ਦੇ ਉਹਨਾਂ ਤੇ ਪਾਬੰਦੀ ਨਹੀਂ ਹੁੰਦੀ, ਬਟ ਇਲੈਕਸ਼ਨਰਿੰਗ ਤੇ ਪਾਬੰਦੀ ਹੁੰਦੀ ਹੈਗੀ। ਕੋਈ ਐਸੈਂਸ਼ੀਅਲ ਸਰਵਿਸਿਜ਼ ਹੈਗੇ, ਬੱਸ ਸਟਾਪਸ ਤੇ ਜਿਹੜੇ ਵਹੀਕਲਸ ਜਾਣੇ ਹੈਗੇ, ਇਹਨਾਂ ਦੇ ਵਹੀਕਲਸ ਤੇ ਨਹੀਂ ਹੁੰਦੀ, ਬਟ ਇਲੈਕਸ਼ਨਰਿੰਗ ਤੇ ਪਾਬੰਦੀ ਹੁੰਦੀ ਹੈਗੀ। ਇਹਦੇ ਨਾਲ ਹੀ ਨਾਲ ਜਿਹੜੇ ਵੋਟ ਪਾਉਣ ਵਾਸਤੇ ਆਪਣੀ ਗੱਡੀਆਂ 'ਚ ਆਉਣਾ ਚਾਹੁੰਦੇ ਹੈਗੇ, ਦੋ ਸੌ ਮੀਟਰ ਤੇ ਬਾਹਰ ਉਹ ਖੜੀ ਕਰ ਸਕਦੇ ਹੈਗੇ ਤੇ ਕਿਸੇ ਵੀ ਪ੍ਰਕਾਰ ਦੀ ਲਾਊਡ ਸਪੀਕਰ ਦੀ ਹੁਣ ਕੋਈ ਪ੍ਰਵਾਨਗੀ ਨਹੀਂ ਹੋਊਗੀ। ਕਿਸੇ ਵੀ ਤਰੀਕੇ ਦੀ ਬੂਥ ਤੇ ਜਿਹੜਾ ਡਿਸਪਲਿਨ ਹੁੰਦਾ ਹੈਗਾ ਕਿ ਜੀ ਅੰਦਰ ਕੋਈ ਹੁੱਲੜਬਾਜ਼ੀ ਜਾਂ ਸ਼ੋਰ ਕਮਿਸ਼ਨ ਦੀ ਗਾਈਡਲਾਈਨਸ, ਐਫ ਸੀ ਸੀ ਦੀ ਜਿਹੜੀ ਲਾਸਟ ਪੜਾਅ ਦੀ ਪਾਲਣਾ ਆਪਾਂ ਕਰਨੀ ਹੈਗੀ। ਇਸ ਦੇ ਨਾਲ ਹੀ ਨਾਲ ਪੋਲ ਡੇ ਵਾਸਤੇ ਅਸੀਂ ਸਪੈਸ਼ਲ, ਕਿਉਂਕਿ ਕਿਸੇ ਨੂੰ ਲੱਗਦਾ ਹੈਗਾ ਕਿ ਕੋਈ ਇੰਟੀਮੀਡੇਸ਼ਨ ਹੈ ਜਾਂ ਫਰੀਬੀਜ਼ ਹੈਗੇ ਜਾਂ ਲਾਸਟ ਮਿੰਟ ਤੇ ਕੋਈ ਕੰਪਲੇਂਟ ਹੈਗੀ, ਤਾਂ ਜਿਵੇਂ ਕਿ ਅਸੀਂ ਪਹਿਲਾਂ ਵੀ ਦੱਸਿਆ ਹੈਗਾ ਕਿ ਜੀ ਸੀ ਵਿਜ਼ਿਲ ਸਾਡਾ ਟੋਲ ਫ੍ਰੀ ਨੰਬਰ ਉੱਨੀ ਸੌ ਪੰਜਾਹ, ਇਹ ਸਾਰੇ ਫੰਕਸ਼ਨਲ ਹੈ, ਬਟ ਇਹਦੇ ਨਾਲ ਹੀ ਨਾਲ ਹੈਗੀਆਂ ਤਾਂ ਕਿ ਇਮੀਡੀਏਟ ਰਿਜ਼ੋਲੂਸ਼ਨ ਹੋ ਸਕਣ। ਤਾਂ ਕਿਸੇ ਨੂੰ ਵੀ ਕਿਸੇ ਪ੍ਰਕਾਰ ਦੀ ਕੋਈ ਵੀ ਲੱਗਦਾ ਹੈਗਾ ਕਿ ਜੀ ਦਿੱਕਤ ਹੈ, ਪਰੇਸ਼ਾਨੀ।
ਬਿਲਕੁਲ ਨੇੜੇ ਆ ਗਿਆ ਹੈਗਾ। ਕੱਲ੍ਹ ਜਿਹੜਾ ਹੈਗਾ ਪੋਲਿੰਗ ਹੋਣੀ ਹੈਗੀ ਹੈ। ਸਵੇਰੇ ਸੱਤ ਵਜੇ ਤੋਂ ਲੈ ਕਰਕੇ ਸ਼ਾਮ ਛੇ ਵਜੇ ਤੱਕ ਦਾ ਸਮਾਂ ਜਿਹੜਾ ਹੈਗਾ ਈ ਸੀ ਆਈ ਵੱਲੋਂ ਨਿਰਧਾਰਿਤ ਕੀਤਾ ਗਿਆ ਹੈ। ਉਸ ਸਿਲਸਿਲੇ 'ਚ ਜਿੰਨੇ ਵੀ ਸਿਕਿਉਰਿਟੀ ਬੰਦੋਬਸਤ ਹੈਗੇ ਨੇ, ਪੂਰੀ ਤਰੀਕੇ ਦੇ ਨਾਲ ਮੁਕੰਮਲ ਹੈਗੇ ਨੇ। ਸਾਡੀ ਪੋਲਿੰਗ ਪਾਰਟੀਆਂ ਜਿਹੜੀਆਂ ਹੈਗੀਆਂ ਨੇ, ਉਹਨਾਂ ਦੇ ਨਾਲ ਪੁਲਿਸ ਪਰਸਨਲ ਡਿਪਲਾਈ ਕੀਤੇ ਜਾ ਚੁੱਕੇ ਨੇ, ਜਿਹੜੇ ਕਿ ਹੁਣ ਇਸ ਵੇਲੇ ਡਿਸਟ੍ਰੀਬਿਊਸ਼ਨ ਸੈਂਟਰ ਤੇ ਆਪਣੀ ਪੋਲਿੰਗ ਪਾਰਟੀਆਂ ਦੇ ਨਾਲ ਰਾਬਤੇ ਵਿੱਚ ਹੈਗੇ। ਉਸ ਤੋਂ ਇਲਾਵਾ ਇਲਾਕੇ ਵਿੱਚ ਅਸੀਂ ਅਠਾਰਾਂ ਇੰਟਰ ਸਟੇਟ ਨਾਕੇ, ਗਿਆਰਾਂ ਇੰਟਰ ਡਿਸਟ੍ਰਿਕਟ ਨਾਕੇ ਔਰ ਫਲਾਈਂਗ ਸਕੁਐਡ, ਸਟੈਟਿਕ ਸਰਵੇਲੈਂਸ ਟੀਮਾਂ ਵਗੈਰਾ ਲਗਾਈਆਂ ਨੇ। ਔਰ ਉਸ ਤੋਂ ਇਲਾਵਾ ਜਿਹੜੇ ਸਾਡੇ ਇਲਾਕੇ ਨੂੰ ਆਪਾਂ ਕਰੀਬ ਉਨਾਹਠ ਏਰੀਏ 'ਚ ਵੰਡਿਆ ਹੋਇਆ ਹੈ ਔਰ ਉਹ ਉਨਾਹਠ ਏਰੀਆ ਵਿੱਚ ਵੱਖ-ਵੱਖ ਪੈਟਰੋਲਿੰਗ ਪਾਰਟੀ ਵੱਖ-ਵੱਖ ਰੂਟ ਬਣਾ ਕਰਕੇ ਲਗਾਈ ਗਈ ਹੈ ਔਰ ਉਹ ਏਰੀਆ ਡੋਮੀਨੇਸ਼ਨ ਸਾਡਾ ਕੱਲ੍ਹ ਤੋਂ ਸਟਾਰਟ ਹੋ ਚੁੱਕਿਆ ਹੈ। ਜੋ ਵੀ ਕੋਈ ਕੰਪਲੇਂਟ ਆਉਂਦੀ ਹੈ, ਡੀਸੀ ਸਾਹਿਬ ਤੇ ਸਾਡਾ ਇੱਕ ਇੰਟੀਗ੍ਰੇਟਿਡ ਕੰਟਰੋਲ ਰੂਮ ਬਣਿਆ ਹੋਇਆ ਹੈ, ਆਪਣੀ ਇਨਫੋਰਮੇਸ਼ਨ ਆਪਾਂ ਸਾਂਝੀ ਕਰਕੇ ਨਾਲ ਦੇ ਨਾਲ ਉਹਨੂੰ ਜਿਹੜਾ ਹੈਗਾ ਆਪਾਂ ਨਜਿੱਠਦੇ ਹਾਂ। ਔਰ ਇਸ ਤੋਂ ਇਲਾਵਾ ਜਿਹੜੇ ਸਾਡੇ ਐਸਐਚਓਜ਼, ਗਜ਼ਟਿਡ ਅਫਸਰਸ ਹੈਗੇ ਨੇ, ਉਹਨਾਂ ਨੂੰ ਵੀ ਵੱਖ-ਵੱਖ ਰਿਜ਼ਰਵਾਂ ਦਿੱਤੀਆਂ ਗਈਆਂ ਨੇ ਤਾਂ ਜੋ ਆਪਣੇ ਆਪਣੇ ਏਰੀਆ ਵਿੱਚ ਡੋਮੀਨੇਸ਼ਨ ਐਕਸਰਸਾਈਜ਼ ਕਰ ਸਕਣ, ਫਲੈਗ ਮਾਰਚਸ ਕਰ ਸਕਣ, ਚੈਕਿੰਗ ਕਰਾ ਸਕਣ। ਇਹ ਸਾਰੀ ਫੋਰਸ ਜਿਹੜੀ ਹੈਗੀ, ਕੁੱਲ ਮਿਲਾ ਕਰਕੇ ਕਰੀਬ ਪੱਚੀ ਸੌ ਦੇ ਕਰੀਬ ਆਪਾਂ ਮੁਲਾਜ਼ਮ ਜਿਹੜੇ ਆਪਣੇ ਜ਼ਿਲ੍ਹੇ ਵਿੱਚ ਲਗਾਏ ਨੇ ਔਰ ਜੋ ਵੀ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਹੈਗੀਆਂ ਨੇ, ਉਹਨਾਂ ਦੀ ਇਨ ਬਿਨ ਪਾਲਣਾ ਕੀਤੀ ਜਾਊਗੀ। ਜੀ, ਇਲੈਕਸ਼ਨ ਕਮਿਸ਼ਨ ਦੀ ਜਿਹੜੀ ਗਾਈਡਲਾਈਨ ਹੈਗੀ ਹੈ, ਉਹਦੇ ਤਹਿਤ ਪੋਲਿੰਗ ਲੋਕੇਸ਼ਨ ਜਿਹੜੀ ਹੈਗੀ ਹੈ, ਉਹਦੇ ਸੌ ਮੀਟਰ ਦੇ ਦਾਇਰੇ ਵਿੱਚ ਮੋਬਾਈਲ ਫੋਨ ਦੀ ਵਰਤੋਂ ਜਿਹੜੀ ਪ੍ਰਾਈਵੇਟ ਬੰਦੇ ਵੱਲੋਂ ਉਹ ਮਨਾਹੀ ਹੈਗੀ ਹੈ। ਕੇਵਲ ਜਿਹੜਾ ਪੋਲਿੰਗ ਸਟਾਫ ਉੱਥੇ ਜਾ ਰਿਹਾ ਹੈਗਾ, ਉਹੀ ਮੋਬਾਈਲ ਦੀ ਵਰਤੋਂ ਕਰ ਸਕਦਾ ਹੈ। ਜਿਹੜਾ ਪ੍ਰਾਈਵੇਟ ਬੰਦਾ ਮੈਂ ਕਹਿ ਰਿਹਾ, ਉਹਦੇ ਵਿੱਚ ਪੋਲਿੰਗ ਜਿਹੜਾ ਆਪਣੇ ਪੋਲੀਟੀਕਲ ਬੰਦੇ ਹੈਗੇ ਨੇ, ਉਹ ਵੀ ਇਨਕਲੂਡਡ ਹੈਗੇ ਨੇ। ਤੇ ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਬੇਨਤੀ ਵੀ ਕਰੂੰਗਾ ਕਿ ਆਪਣੇ ਆਪਣੇ ਮੋਬਾਈਲ ਜਿਹੜੇ ਹੈਗੇ ਨੇ, ਤੁਸੀਂ ਘਰਾਂ 'ਚ ਛੱਡ ਕੇ ਆਓ ਜਾਂ ਆਪਣੀ ਗੱਡੀਆਂ 'ਚ ਰੱਖੋ, ਤਾਂ ਜੋ ਉਹ ਮੋਬਾਈਲ ਜਿਹੜਾ ਹੈਗਾ ਉੱਥੇ ਤੁਹਾਨੂੰ ਪ੍ਰੋਬਲਮ ਨਾ ਆਵੇ, because security personnel ਤੁਹਾਨੂੰ ਕਹਿਣਗੇ ਕਿ ਵੀ ਮੋਬਾਈਲ ਅੰਦਰ ਨਹੀਂ ਲੈ ਕਰਕੇ ਜਾ ਸਕਦੇ ਆ। ਇਸ ਤੋਂ ਇਲਾਵਾ ਦੋ ਸੌ ਮੀਟਰ ਦਾ ਜਿਹੜਾ ਦਾਇਰਾ ਹੈਗਾ, ਉਹਦੇ ਵਿੱਚ ਕਿਸੇ ਤਰੀਕੇ ਦੀ ਇਲੈਕਸ਼ਨੀਅਰਿੰਗ ਨਹੀਂ ਕਰ ਸਕਦੇ ਹੈਗੇ। ਤਾਂ ਜੋ ਬੂਥ ਲੱਗਣੇ ਹੈ, ਦੋ ਸੌ ਮੀਟਰ ਤੋਂ ਬਾਹਰ ਲੱਗਣਗੇ। ਉਹਨਾਂ ਦੀ ਡਾਇਮੈਂਸ਼ਨਸ, ਕਿੰਨੇ ਕੁਰਸੀ ਔਰ ਕਿੰਨੀ ਚੇਅਰਸ ਵਗੈਰਾ ਉੱਥੇ ਹੋ ਸਕਦੀਆਂ ਨੇ, ਟੇਬਲ ਹੋ ਸਕਦੀਆਂ ਨੇ, ਉਹਦੇ ਬਾਰੇ ਹਦਾਇਤਾਂ ਉਹਨਾਂ ਨੂੰ ਪਹਿਲਾਂ ਹੀ ਦਿੱਤੀਆਂ ਜਾ ਚੁੱਕੀਆਂ ਨੇ। ਉਹਨਾਂ ਦੀ ਉਹ ਪਾਲਣਾ ਪੂਰੀ ਤਰੀਕੇ ਦੇ ਨਾਲ ਕਰਨ, ਤਾਂ ਜੋ ਆਪਾਂ ਇਲੈਕਸ਼ਨ ਜਿਹੜੇ ਹੈਗੇ ਨੇ, ਉਹਨਾਂ ਨੂੰ ਪ੍ਰੋਪਰਲੀ ਕਰਾ ਸਕੀਏ। ਸਾਰਿਆਂ ਨੂੰ ਫ੍ਰੀਬੀਜ਼ ਦੇ ਬਾਰੇ ਪਤਾ ਹੈਗਾ, ਉਹਦਾ ਵੀ ਖਿਆਲ ਰੱਖਣ, ਕਿਉਂਕਿ ਕੋਈ ਵੀ ਫ੍ਰੀਬੀ ਇਸ ਵੇਲੇ ਦਿੱਤਾ ਜਾਂਦਾ ਹੈਗਾ, that is a violation of model code of conduct, ਤੇ ਉਹਦਾ ਵੀ ਜਿਹੜਾ ਹੈਗਾ ਕਾਨੂੰਨ ਤਹਿਤ ਕਾਰਵਾਈ ਕੀਤੀ ਜਾਊਗੀ। ਬਿਲਕੁਲ ਜੀ, ਜਿੰਨੇ ਪੋਲਿੰਗ ਬੂਥ ਹੈਗੇ ਨੇ, ਉਹਨਾਂ ਨੂੰ ਪ੍ਰੋਪਰਲੀ ਸੀਸੀਟੀਵੀ ਰਾਹੀਂ ਕਵਰ ਕੀਤਾ ਗਿਆ ਹੈਗਾ ਔਰ ਉਹਦਾ ਪ੍ਰੋਪਰ ਕੰਟਰੋਲ ਰੂਮ ਇੱਥੇ ਡੀਈਓ ਆਫਿਸ ਵਿੱਚ ਵੀ ਹੈਗਾ ਤੇ ਸੀਈਓ ਆਫਿਸ ਵਿੱਚ ਵੀ ਹੈਗਾ। They will all be monitored. ਇਸ ਤੋਂ ਇਲਾਵਾ ਸਾਡੀ ਜਿਹੜੀ ਆਪਣੀ ਪਾਰਟੀਆਂ ਹੈਗੀਆਂ ਨੇ, ਚਾਹੇ ਏਆਰਓਜ਼ ਹੈਗੇ ਨੇ, ਚਾਹੇ ਅਸੀਂ ਹੈਗੇ ਹਾਂ, ਸਾਰੇ ਅਸੀਂ ਬਾਹਰ ਹੋਵਾਂਗੇ ਔਰ ਚੈੱਕ ਕਰਦੇ ਰਹਾਂਗੇ ਕਿ ਜਿਹੜੀ ਪੋਲਿੰਗ ਹੋ ਰਹੀ ਹੈ, ਉਹ ਐਜ਼ ਪਰ ਨਾਰਮ ਔਰ ਪ੍ਰੈਸਕ੍ਰਾਈਬਡ ਜਿਹੜੇ ਤਰੀਕੇ ਹੈਗੇ ਨੇ ਈਸੀਆਈ ਦੇ, ਉਹਦੇ ਤਹਿਤ ਹੀ ਹੋ ਰਹੀ ਹੈਗੀ ਹੈ। ਜਿਹੜੀ ਸੈਂਸਿਟਿਵ ਲੋਕੇਸ਼ਨ ਦੀ ਤੁਸੀਂ ਗੱਲ ਕੀਤੀ ਹੈ, ਇਸ ਬਾਰੇ ਮੈਂ ਤੁਹਾਨੂੰ ਕਹਿਣਾ ਚਾਹੂੰਗਾ ਕਿ ਜੀ ਇਲੈਕਸ਼ਨ ਕਮਿਸ਼ਨ ਵੱਲੋਂ ਪਾਬੰਦੀ ਹੈਗੀ ਕਿ ਅਸੀਂ ਤੁਹਾਨੂੰ ਨਹੀਂ ਦੱਸ ਸਕਦੇ ਕਿ ਕਿਹੜੇ ਇਲਾਕੇ ਵਲਨਰੇਬਲ ਹੈਗੇ ਨੇ, but we have identified our areas ਔਰ ਉਹਨਾਂ ਨੂੰ ਆਪਾਂ ਪ੍ਰੋਪਰਲੀ ਡੋਮੀਨੇਟ ਕਰ ਰਹੇ ਹਾਂ। ਦੇਖੋ ਜੀ, ਟੋਟਲ ਆਪਣਾ ਏਰੀਆ ਜਿਹੜਾ ਹੈਗਾ, ਉਹਨੂੰ ਆਪਾਂ ਅੱਠ ਜਿਹੜੀ ਹੈਗੀ ਹੈ ਪਾਰਟੀਆਂ ਵੰਡੀਆਂ ਹੋਈਆਂ ਨੇ ਔਰ ਅੱਠ ਕਿਊ ਆਰ ਟੀ ਸਾਡੇ ਇਲਾਕੇ ਵਿੱਚ ਹੋਣਗੀਆਂ ਔਰ they all all will be in the contact with each other, ਜਿਹੜੇ ਆਪਣੇ ਐਸਐਚਓਜ਼ ਤੇ ਜਿਹੜੇ ਡੀਐਸਪੀਜ਼ ਹੈਗੇ ਨੇ ਉਹਨਾਂ ਦੇ ਨਾਲ। ਇਸ ਤੋਂ ਇਲਾਵਾ ਸਾਡੇ ਦਸ ਐਸਐਚਓਜ਼, ਦਸ ਡੀਐਸਪੀਜ਼, ਤਿੰਨ ਐਸਪੀਜ਼ ਤੇ ਮੈਂ ਸਾਡੇ ਸਾਡੇ ਕੋਲ ਵੀ ਆਪਣੀ ਆਪਣੀ ਕਿਊ ਆਰ ਟੀਜ਼ ਐਂਡ ਰਿਜ਼ਰਵਸ ਹੈਗੀਆਂ ਨੇ। We all will be moving in the area ਔਰ ਪੂਰੀ ਤਰੀਕੇ ਦੇ ਨਾਲ ਡੋਮੀਨੇਟ ਕਰਾਂਗੇ। Free, fair and transparent election ਜਿਹੜਾ ਹੈਗਾ ਕਰਾਉਣ ਵਾਸਤੇ ਆਪਾਂ ਵਚਨਬੱਧ ਹੈਗੇ ਹਾਂ। ਪਹਿਲਾਂ ਵੀ ਗਾਈਡਲਾਈਨ ਆਪਣੇ ਕਮਿਸ਼ਨ ਵੱਲੋਂ ਹੈਗੀਆਂ ਨੇ, ਈਸੀਆਈ ਕਾਰਡ ਹੋਲਡਰਸ ਹੀ ਕੇਵਲ ਜਿਹੜੇ ਹੈਗੇ ਨੇ, ਉਹ ਪੋਲਿੰਗ ਲੋਕੇਸ਼ਨ ਤੇ ਜਾ ਸਕਦੇ ਨੇ। ਤੇ ਤੁਹਾਨੂੰ ਵੀ ਬੇਨਤੀ ਹੈਗੀ ਕਿ ਜਿਹੜੇ ਈਸੀਆਈ ਕਾਰਡ ਹੋਲਡਰਸ ਹੈਗੇ ਨੇ, ਉਹੀ ਜਾ ਕਰਕੇ ਉੱਥੇ ਬੇਨਤੀ ਕਰਨ ਕਿ ਉਹ ਅੰਦਰ ਜਾ ਸਕਦੇ ਕਿ ਨਹੀਂ ਜਾ ਸਕਦੇ, ਔਰ ਜੋ ਉਹਨਾਂ ਨੂੰ ਆਥੋਰਾਈਜ਼ ਚੀਜ਼ਾਂ ਹੈਗੀਆਂ ਨੇ, that can be allowed. ਬਾਕੀ ਜਦੋਂ ਕਵਰੇਜ ਤੁਸੀਂ ਕਰਨੀ ਹੈ ਪੋਲਿੰਗ ਬੂਥ ਦੀ, ਉਹਦੀ ਵੀ ਤੁਹਾਨੂੰ ਨੋਰਮ ਪਤਾ ਹੈਗੇ, secrecy of vote you have to keep in mind, ਤਾਂ ਉਸ ਚੀਜ਼ ਦਾ ਵੀ ਖਾਸ ਖਿਆਲ ਰੱਖਿਓ। ਇਹ ਈਸੀਆਈ ਨੋਰਮ ਜਿਹੜਾ ਕਾਰਡ ਤੋਂ ਇਲਾਵਾ ਹੋਰ ਕੋਈ ਵੀ ਮੀਡੀਆ ਪਰਸਨ ਜਿਹੜਾ ਹੈਗਾ, ਉਹ ਪੋਲਿੰਗ ਲੋਕੇਸ਼ਨ ਤੇ ਅਲਾਉ ਨਹੀਂ ਕੀਤਾ ਜਾਊਗਾ। ਤੁਸੀਂ ਲੈ ਕਰਕੇ ਜਾਓਗੇ ਹੀ।
ਟ੍ਰਾਈਪੋਡ ਨਹੀਂ ਅਲਾਉਡ ਹੈਗਾ, ਸਟੈਟਿਕ।
ਸਰ, ਚੁਤਾਲੀ ਦੇ ਆਰਡਰ ਕੱਲ ਡੀਸੀ ਸਾਹਿਬ ਵੱਲੋਂ ਕੀਤੇ ਗਏ ਨੇ ਔਰ ਅਠਤਾਲੀ ਘੰਟੇ ਜਿਹੜੇ ਇਲੈਕਸ਼ਨ ਦੇ ਹੁੰਦੇ ਨੇ, ਮਤਲਬ ਕੱਲ ਸ਼ਾਮ ਛੇ ਵਜੇ ਤੋਂ ਉਹ ਲਾਗੂ ਹੋ ਚੁੱਕੇ ਨੇ। ਕੱਲ ਵੀ ਆਪਾਂ ਕਾਫੀ ਹੋਟਲ, ਸਰਾਏ ਵਗੈਰਾ ਚੈੱਕ ਕਰਾਈਆਂ ਨੇ। ਅੱਜ ਫੇਰ ਉਹ ਜਿਹੜਾ ਹੈਗਾ ਡੋਮੀਨੇਸ਼ਨ ਕੀਤਾ ਜਾਊਗਾ। ਅਸੀਂ ਕੋਈ ਵੀ ਬੰਦਾ ਬਾਹਰਲਾ ਪਾਇਆ ਜਾਂਦਾ ਹੈਗਾ, ਸ਼ੱਕੀ ਹਾਲਾਤ ਵਿੱਚ ਪਾਇਆ ਜਾਂਦਾ, ਉਹ 'ਤੇ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ। ਤੁਹਾਡੇ ਰਾਹੀਂ ਵੀ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹੈਗਾ, ਜੇਕਰ ਤੁਸੀਂ ਆਪਣੀ ਕਨਸਟੀਟੂਐਂਸੀ ਤੋਂ ਇਲਾਵਾ ਕਿਸੇ ਕਨਸਟੀਟੂਐਂਸੀ 'ਚ ਬੈਠੇ ਹੋਏ ਹੋ, then leave for your constituency. ਆਪਣੀ ਕਨਸਟੀਟੂਐਂਸੀ ਤੇ ਜਾਓ ਜਿੱਥੇ ਤੁਹਾਡਾ ਵੋਟ ਰਜਿਸਟਰਡ ਹੈਗਾ। ਉਸ ਤੋਂ ਇਲਾਵਾ ਤੁਸੀਂ ਕਿਤੇ ਵੀ ਨਹੀਂ ਰਹਿ ਸਕਦੇ ਹੈਗੇ ਹੋ। It applies to everyone, even political ਬੰਦੇ ਜਿਹੜੇ ਹੈਗੇ ਉਹਨਾਂ ਨੂੰ, ਐਕਸੈਪਟ ਕੈਂਡੀਡੇਟ ਜੋ ਕਿ ਆਪਣੀ ਅਸੈਂਬਲੀ ਜਿਹੜੀ ਪਾਰਲੀਮੈਂਟਰੀ ਕਨਸਟੀਟੂਐਂਸੀ ਹੈ, ਉਹਦੇ ਵਿੱਚ ਕਿਤੇ ਵੀ ਤੁਰ ਸਕਦਾ ਹੈਗਾ। ਤੇ nine assembly constituencies are there in parliamentary constituency, ਤੇ ਇਕੱਲੇ ਕੈਂਡੀਡੇਟਸ ਜਿਹੜੇ ਹੈਗੇ ਨੇ ਉਹੀ ਇੱਧਰ ਉੱਧਰ ਤੁਰ ਸਕਦੇ ਨੇ, ਅਦਰਵਾਈਜ਼ ਹੋਰ ਕੋਈ ਵੀ ਬੰਦਾ ਆਪਣੀ ਅਸੈਂਬਲੀ ਕਨਸਟੀਟੂਐਂਸੀ ਤੋਂ ਬਾਹਰ ਨਹੀਂ ਰਹਿ ਸਕਦਾ। ਇਸ ਵਗੈਰਾ ਵੰਡੀਆਂ ਜਾ ਰਹੀਆਂ ਨੇ ਤੇ ਤੁਸੀਂ ਸਾਡੇ ਨਾਲ ਉਹ ਸਾਂਝੀ ਕਰੋ ਤਾਂ ਜੋ ਉੱਤੇ ਆਪਾਂ ਕਾਰਵਾਈ ਕਰ ਸਕੀਏ। ਜਿਵੇਂ ਪਹਿਲਾਂ ਹੀ ਤੁਹਾਨੂੰ ਦੱਸਿਆ ਹੈਗਾ ਕਿ ਜਿਹੜੀ ਸਾਡੀ ਉਨਾਹਠ ਪੈਟਰੋਲਿੰਗ ਪਾਰਟੀਆਂ ਹੈਗੀਆਂ ਨੇ, ਉਹ ਅੱਜ ਤੋਂ ਆਪਾਂ ਐਕਟੀਵੇਟ ਕਰ ਚੁੱਕੇ ਹੈਗੇ ਉਹਨੂੰ ਪਹਿਲਾਂ ਹੀ। ਉਸ ਤੋਂ ਇਲਾਵਾ ਸਾਡੇ ਦਸ ਐਸਐਚਓਜ਼, ਦਸ ਡੀਐਸਪੀਜ਼, ਤਿੰਨ ਐਸਪੀਜ਼ ਤੇ ਮੈਂ, ਅਸੀਂ ਸਾਰੇ ਫੀਲਡ ਵਿੱਚ ਬਾਹਰ ਹੋਵਾਂਗੇ। ਔਰ ਕੱਲ ਵੀ ਜਿਹੜਾ ਹੈਗਾ ਪੂਰਾ ਸਵੇਰੇ ਤੋਂ ਲੈ ਕਰਕੇ ਜਦੋਂ ਤੱਕ ਆਪਣੇ ਸਾਰੀ ਈਵੀਐਮ ਮਸ਼ੀਨਾਂ ਵਾਪਸ ਨਹੀਂ ਆ ਜਾਂਦੀਆਂ ਹੈਗੀਆਂ ਨੇ, ਉਦੋਂ ਤੱਕ ਪੂਰਾ ਏਰੀਆ ਡੋਮੀਨੇਸ਼ਨ ਰੱਖਿਆ ਜਾਊਗਾ। ਸਾਡੇ ਕੋਲ ਕਾਫੀ ਫੋਰਸ ਮੁਹੱਈਆ ਹੋਈ ਹੈ, ਬਾਹਰੋਂ ਵੀ ਫੋਰਸ ਮਿਲੀ ਹੈ, ਸੀਏਪੀਐਫ ਵੀ ਮਿਲੀ ਹੈਗੀ ਹੈ। ਸਾਡੇ ਸਾਰੇ ਜਿਹੜੇ ਪੋਲਿੰਗ ਲੋਕੇਸ਼ਨਸ ਹੈਗੀਆਂ ਨੇ, ਉਹਨਾਂ ਨੂੰ ਐਜ਼ ਪਰ ਨਾਰਮ ਜਿਹੜਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦਾ ਹੈਗਾ, ਉਹਨਾਂ ਨੂੰ ਕਵਰ ਕੀਤਾ ਗਿਆ ਹੈ। ਔਰ ਉਸ ਤੋਂ ਇਲਾਵਾ ਵੱਖਰੇ ਵੱਖਰੇ ਥਾਵਾਂ ਤੇ, ਜਿਵੇਂ ਕਿ ਅਠਾਰਾਂ ਇੰਟਰ ਸਟੇਟ ਨਾਕੇ, ਗਿਆਰਾਂ ਇੰਟਰ ਡਿਸਟ੍ਰਿਕਟ ਨਾਕੇ ਹੈਗੇ ਨੇ, ਫਲਾਈਂਗ ਸਕੁਆਡਸ ਹੈਗੇ ਨੇ, ਸਟੈਟਿਕ ਸਰਵੇਲੈਂਸ ਟੀਮਾਂ ਹੈਗੀਆਂ ਨੇ ਔਰ ਸਾਰੇ ਐਸਐਚਓਸ ਤੇ ਜੀਓਸ ਕੋਲ ਰਿਜ਼ਰਵਾਂ ਹੈਗੀਆਂ ਨੇ, ਜਿਹਦੇ ਨਾਲ ਉਹ ਆਪਣੇ ਆਪਣੇ ਇਲਾਕਿਆਂ ਨੂੰ ਡੋਮੀਨੇਟ ਕਰਨਗੇ ਔਰ ਜਿਹੜੀ ਇਹ ਡੈਮੋਕ੍ਰੇਸੀ ਨੂੰ ਘਾਤਕ ਚੀਜ਼ਾਂ ਹੈਗੀਆਂ ਨੇ, ਉਹਨਾਂ ਨੂੰ ਰੋਕਣ ਦੀ ਪੂਰੀ ਕੋਸ਼ਿਸ਼ ਕਰਨਗੇ। ਇਹਦੇ ਵਿੱਚ ਤੁਹਾਡਾ ਤੇ ਸਮੂਹ ਜਿਹੜੀ ਆਪਣੀ ਇੱਥੇ ਦੀ ਵੋਟਰਸ ਹੈਗੇ ਨੇ, ਸਿਟੀਜ਼ਨਸ ਹੈਗੇ ਨੇ, ਉਹਨਾਂ ਦਾ ਮੈਨੂੰ ਸਾਥ ਚਾਹੀਦਾ ਹੈਗਾ। ਤੁਹਾਡੇ ਰਾਹੀਂ ਮੈਂ ਜਿਹੜੇ ਪੋਲੀਟੀਕਲ ਬੰਦੇ ਹੈਗੇ ਨੇ, ਉਹਨਾਂ ਨੂੰ ਮੈਂ ਬੇਨਤੀ ਕਰਦਾ ਹੈਗਾ ਕਿ ਜਿਹੜੀ ਗਾਈਡਲਾਈਨ ਸਾਡੇ ਵਾਸਤੇ ਹੁੰਦੀਆਂ ਨੇ, ਉਹਦੀ ਹੀ ਕਾਪੀ ਉਹਨਾਂ ਨੂੰ ਵੀ ਦਿੱਤੀ ਜਾਂਦੀ ਹੈਗੀ ਕਿ ਇਹ ਗਾਈਡਲਾਈਨਸ ਉਹ ਫੋਲੋ ਕਰਨ। ਜਿਵੇਂ ਕਿ ਜੋ ਵਹੀਕਲਸ ਉਹਨਾਂ ਨੇ ਇਸਤੇਮਾਲ ਕਰਨੇ ਹੈਗੇ ਨੇ ਕੱਲ, ਉਹ ਸਾਰੇ ਆਰਓ ਸਾਹਿਬ ਦੇ ਕੋਲੋਂ ਪ੍ਰਵਾਨਗੀ ਦੇ ਤਹਿਤ ਹੀ ਹੁੰਦੇ ਹੈਗੇ ਨੇ। ਉਸ ਤੋਂ ਇਲਾਵਾ ਕਿਸੇ ਗੱਡੀ ਦਾ ਇਸਤੇਮਾਲ ਨਾ ਕਰਨ। ਪਾਰਟੀ ਦਾ ਇੱਕੋ ਹੀ ਬੂਥ ਹੋ ਸਕਦਾ ਹੈਗਾ ਔਰ ਉਹਦਾ ਵੀ ਇੱਕ ਡਾਈਮੈਂਸ਼ਨ ਦਿੱਤੀਆਂ ਹੋਈਆਂ ਨੇ। ਉੱਥੇ ਕਿੰਨੀ ਚੇਅਰਸ, ਕਿੰਨੀ ਟੇਬਲ, ਕਿੰਨੇ ਸਾਈਜ਼ ਦਾ ਸਾਈਜ਼ ਦਾ ਫਲੈਕਸ ਲੱਗਣਾ ਹੈ, ਉਹਦੇ ਬਾਰੇ ਵੀ ਦੱਸਿਆ ਜਾ ਚੁੱਕਿਆ ਹੈ। ਕੋਈ ਵੀ ਜਮਾਵੜਾ ਜਾਂ ਕੋਈ ਇਕੱਠ ਨਹੀਂ ਕੀਤਾ ਜਾ ਸਕਦਾ, because ਇੱਕ ਸੌ ਚੁਤਾਲੀ ਦੇ ਆਰਡਰ ਜਾਰੀ ਹੋ ਚੁੱਕੇ ਨੇ। ਤੇ ਇਹਨਾਂ ਸਾਰੀਆਂ ਚੀਜ਼ਾਂ ਦਾ ਖਿਆਲ ਰੱਖਣ ਔਰ ਪੁਲਿਸ ਪੂਰੀ ਤਰੀਕੇ ਦੇ ਨਾਲ ਮੁਸਤੈਦ ਹੈਗੀ ਹੈ, ਤੁਹਾਡੇ ਨਾਲ ਹੈਗੀ, ਤੁਹਾਡੇ ਵਾਸਤੇ ਹੈਗੀ ਹੈ। ਬਟ ਜੇਕਰ ਕੋਈ ਕਾਨੂੰਨ ਦੀ ਉਲੰਘਣਾ ਕਰਦਾ ਪਾਇਆ ਜਾਊਗਾ ਤਾਂ ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਤੇ ਤੁਹਾਡਾ ਇੱਕ ਜਿਹੜਾ ਸਵਾਲ ਹੁੰਦਾ ਹੈਗਾ ਕਿ ਟੋਟਲ ਫੋਰਸ ਕਿੰਨੀ ਲੱਗੀ ਹੈ, ਉਸ ਬਾਰੇ ਮੈਂ ਦੱਸਣਾ ਚਾਹੁੰਦਾ ਕਿ ਪੋਲਿੰਗ ਲੋਕੇਸ਼ਨਾਂ, static surveillance team, flying squad, ਨਾਕਿਆਂ ਨੂੰ ਔਰ ਰਿਜ਼ਰਵਾਂ ਨੂੰ ਮਿਲਾ ਕਰਕੇ ਕਰੀਬ ਅਸੀਂ ਪੱਚੀ ਸੌ ਮੁਲਾਜ਼ਮ ਜਿਹੜੇ ਹੈਗੇ ਆਪਣੇ ਜ਼ਿਲ੍ਹੇ ਵਿੱਚ ਲਗਾਏ ਹੈਗੇ ਨੇ ਔਰ ਸਾਰੇ as per Election Commission of India the guideline ਦੇ ਤਹਿਤ ਹੈਗੇ ਨੇ।
ਸਾਡੇ ਸਾਰੇ ਗਜ਼ਟਿਡ ਅਫਸਰ ਹੈਗੇ ਨੇ, ਉਹਨਾਂ ਨੂੰ ਸੈਕਟਰਸ ਵੰਡੇ ਗਏ ਨੇ ਔਰ ਉਹ ਸੈਕਟਰਸ ਨੂੰ ਪੂਰੀ ਤਰੀਕੇ ਦੇ ਨਾਲ ਡੋਮੀਨੇਟ ਕਰਨਗੇ। ਔਰ ਬਾਕੀ ਜਿਹੜੇ ਸੈਕਟਰ ਮੈਜਿਸਟ੍ਰੇਟ ਡੀਸੀ ਸਾਹਿਬ ਵੱਲੋਂ ਲਗਾਏ ਗਏ ਨੇ, ਉਹਨਾਂ ਦੇ ਨਾਲ ਵੀ ਸਾਡੇ ਫੋਰਸ ਹੈਗੀ ਹੈ ਔਰ ਸਾਡੀ ਪੈਟਰੋਲਿੰਗ ਪਾਰਟੀਆਂ ਦਾ ਵੀ ਉਹਨਾਂ ਦੇ ਨਾਲ ਰਾਬਤਾ ਹੈਗਾ, ਜੋ ਕਿ ਕਿਸੇ ਵੀ ਸਮੇਂ ਕਿਤੇ ਵੀ ਕੋਈ ਵੀ ਲਾਅ ਐਂਡ ਆਰਡਰ the situation ਜਾਂ ਕੋਈ ਈਵੀਐਮ ਦੀ ਪ੍ਰੋਬਲਮ ਹੈਗੀ, ਉਹਨੂੰ ਟੈਕਲ ਕਰਨ ਵਾਸਤੇ ਵੈਲ ਪ੍ਰੀਪੇਅਰਡ ਹੈਗੀ। ਇਹ ਤੋਂ ਚੌਵੀ ਘੰਟੇ ਜਿਹੜੇ ਹੈਗੇ ਨੇ, ਉਹ ਸ਼ੁਰੂ ਹੋ ਜਾਣਗੇ। ਕਾਫੀ ਰੈਸਟ੍ਰਿਕਸ਼ਨਸ ਹੈਗੀਆਂ ਨੇ। ਕੱਲ੍ਹ ਇੱਕ ਸੌ ਚੁਤਾਲੀ ਦੇ ਵੀ ਕੁਝ ਆਰਡਰ ਪਾਸ ਕੀਤੇ ਹੈਗੇ ਨੇ ਡੀਸੀ ਸਾਹਿਬ ਨੇ, ਜਿਹਦੇ ਵਿੱਚ ਇੱਕ ਤੇ ਬਾਹਰਲਾ ਬੰਦਾ ਕੋਈ ਵੀ ਇੱਥੇ ਆਪਣੇ ਕਨਸਟੀਟੂਐਂਸੀ ਵਿੱਚ ਨਹੀਂ ਰਹਿ ਸਕਦਾ ਹੈਗਾ। ਤੇ ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਬੇਨਤੀ ਕਰਦਾ ਹੈਗਾ ਕਿ ਤੁਸੀਂ ਜੇਕਰ ਹੈਗੇ ਹੋ ਤੇ ਇਹ ਇਲਾਕਾ ਛੱਡ ਕੇ ਆਪਣੇ ਆਪਣੇ ਘਰਾਂ ਨੂੰ ਚਲੇ ਜਾਓ, ਆਪਣੇ ਆਪਣੀ ਕਨਸਟੀਟੂਐਂਸੀ 'ਚ ਚਲੇ ਜਾਓ, because ਸਭ ਤੋਂ ਵੱਡਾ ਇਸ਼ੂ ਜਿਹੜਾ ਇਲੈਕਸ਼ਨ ਵਿੱਚ ਹੁੰਦਾ ਹੈਗਾ, ਜਦੋਂ ਕੋਈ ਬਾਹਰਲਾ ਬੰਦਾ ਪ੍ਰੈਜ਼ੈਂਟ ਹੁੰਦਾ ਹੈਗਾ ਤੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਹੈਗੀ ਹੈ ਇੱਕ ਸੌ ਅਠਾਸੀ ਆਈਪੀਸੀ ਦੇ ਤਹਿਤ ਕੀਤੀ ਜਾ ਸਕਦੀ ਹੈਗੀ ਹੈ। ਜਿੰਨੇ ਵੀ ਹੋਟਲ, ਧਰਮਸ਼ਾਲਾ, ਗੈਸਟ ਹਾਊਸਸ ਵਗੈਰਾ ਹੈਗੇ ਨੇ, ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਜਦੋਂ ਐਕਸ਼ਨ ਬੰਦਿਆਂ ਤੇ ਹੋਊਗਾ ਜਿਹੜੇ ਬਾਹਰੋਂ ਆ ਕਰਕੇ ਠਹਿਰੇ ਹੋਏ ਨੇ, ਤੇ ਨਾਲ ਹੀ ਐਕਸ਼ਨ ਉਹਨਾਂ ਤੇ ਵੀ ਹੋਊਗਾ ਜਿਹੜੇ ਉਹਨਾਂ ਨੂੰ ਠਹਿਰਾ ਰਹੇ ਨੇ, because ਕਾਨੂੰਨ ਸਾਰਿਆਂ ਵਾਸਤੇ ਹੈਗਾ। ਤੇ ਅ, ਲੋਕਾਂ ਨੂੰ ਵੀ ਮੈਂ ਬੇਨਤੀ ਕਰੂੰਗਾ ਕਿ ਜਿਹੜੇ ਤੁਹਾਨੂੰ ਨੰਬਰ, ਟੋਲ ਫ੍ਰੀ ਨੰਬਰ ਦਿੱਤੇ ਗਏ ਨੇ, ਸੀ ਵਿਜਿਲ ਦਾ ਹੈਗਾ, ਐਪ ਹੈਗੀ ਹੈ, ਅਗਰ ਤੁਹਾਡੇ ਕੋਲ ਕੋਈ ਇਨਫੋਰਮੇਸ਼ਨ ਹੈਗੀ ਹੈ, ਸਾਡੇ ਕੋਲ ਤੁਸੀਂ ਇਹਨਾਂ ਦੇ ਰਾਹੀਂ ਵੀ ਔਰ ਇੱਕ ਸੌ ਬਾਰਾਂ ਨੰਬਰ ਤੇ ਵੀ ਕਾਲ ਕਰਕੇ ਸ਼ੇਅਰ ਕਰ ਸਕਦੇ ਹੋ, ਜੇਕਰ ਤੁਹਾਨੂੰ ਕਿਤੇ ਲੱਗਦਾ ਹੈਗਾ ਕਿ ਹਾਂ ਕੋਈ ਮਾਡਲ।